ਬੂਟਾ ਸਿੰਘ ਦਲਿਤ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਉਹ ਇੰਦਰਾ ਗਾਂਧੀ ਪਰਿਵਾਰ ਦਾ ਲਾਇਲ ਸੀ, ਵਚਨਬੱਧ ਸੀ, ਇਹਦੇ 'ਚ ਵੀ ਕੋਈ ਸ਼ੱਕ ਨਹੀਂ। ਅਕਾਲੀ ਪੋਲਿਟਿਕਸ 'ਚੋਂ ਉਹ ਕਾਂਗਰਸ 'ਚ ਗਿਆ, ਇਹ ਵੀ ਤੱਥ ਸਾਰਿਆਂ ਨੂੰ ਪਤਾ ਹੈ। ਔਰ ਸ਼ਾਇਦ ਰਾਜਾ ਵੜਿੰਗ ਨੂੰ ਨਹੀਂ ਪਤਾ ਕਿ ਉਹਨੇ ਐਮਏ ਜਿਹੜੀ ਕੀਤੀ ਹੈ, ਉਹ ਕੀਤੀ ਹੈ ਖਾਲਸਾ ਕਾਲਜ ਬੰਬੇ ਤੋਂ, ਉੱਥੇ ਪੜ੍ਹਿਆ। ਸੋ ਇਹ ਪਹਿਲਾ ਦਲਿਤ ਲੀਡਰ ਸੀ ਜਿਸ ਨੇ ਇੰਨੀ ਉੱਚੀ ਵਿੱਦਿਆ ਪ੍ਰਾਪਤ ਕਰਨ ਲਈ ਪੰਜਾਬ ਤੋਂ ਬੰਬਈ ਗਿਆ। ਖਾਲਸਾ ਕਾਲਜ ਬੰਬੇ ਦਾ ਮਸ਼ਹੂਰ ਹੈ, ਉੱਥੇ ਉਸਨੇ ਆਪਣੀ ਪੜ੍ਹਾਈ ਲਿਖਾਈ ਐਮਏ ਤੱਕ ਕੀਤੀ ਹੈ। ਤੋ ਇਸ ਕਰਕੇ ਜੋ ਕੁਝ ਇਹ ਕਹਿ ਗਿਆ ਰਾਜਾ ਵੜਿੰਗ, ਇਹਨੇ ਆਪਣੇ ਆਪ ਨੂੰ ਫਸਾ ਲਿਆ। ਬੂਟਾ ਸਿੰਘ ਇੱਕ ਸੋਫਿਸਟੀਕੇਟਿਡ ਕਾਂਗਰਸ ਦਾ ਲੀਡਰ ਰਿਹਾ, ਚਾਹੇ ਉਸਨੇ ਦਰਬਾਰ ਸਾਹਿਬ ਵਿੱਚ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਇੱਕ ਦਖਲ ਅੰਦਾਜ਼ੀ ਕੀਤੀ, ਜਿਸ ਕਰਕੇ ਉਹਨੂੰ ਅਕਾਲ ਤਖਤ ਤੇ ਵੀ ਪੇਸ਼ ਹੋਣਾ ਪਿਆ ਤੇ ਉਸਨੇ ਆਪਣੀ ਗਲਤੀ ਕਬੂਲ ਕਰਕੇ ਮਾਫੀ ਮੰਗੀ, ਕਿਉਂਕਿ ਜਿਹੜਾ ਬਾਬਾ ਸੰਤਾ ਸਿੰਘ ਬਾਬਾ ਸੰਤਾ ਸਿੰਘ ਬੁੱਢਾ ਦਲ ਨਿਹੰਗ ਦੇ ਮੁਖੀ ਨੂੰ ਲਿਆ ਕੇ ਜਿਹੜੀ ਅਕਾਲ ਤਖਤ ਦੀ ਬਿਲਡਿੰਗ ਦੀ ਮੁੜ ਰਿਪੇਅਰ ਤੇ ਰੈਨੋਵੇਸ਼ਨ ਸਿਰਜਣਾ ਕੀਤੀ, ਕੰਸਟਰਕਸ਼ਨ ਕੀਤੀ, ਉਹਦੇ ਵਿੱਚ ਇਹ ਪੂਰੀ ਤਰ੍ਹਾਂ ਇਨਵੋਲਵਡ ਸੀਗਾ।